ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ, ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਆ। ਕੋਟਨ ਦਾ ਸਟੱਫ ਰਹੇਗਾ, ਨਾਲ ਡਿਜ਼ਾਈਨਰ ਦੁਪੱਟੇ ਰਹਿਣਗੇ, ਪਲੇਨ ਬਾਟਮ ਰਹੇਗੀ ਨਾਲ ਇਹਨਾਂ ਦੇ ਸੇਮ ਕਲਰ ਦੀ। ਤੇ ਇਹ ਵਾਲੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਬਣੇ ਹੋਏ ਨੇ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟ ਦੇ ਵਿੱਚ ਡਿਜ਼ਾਈਨਰ ਸੂਟ ਨੇ। ਇਹ ਪਿਓਰ ਕੋਟਾ ਦਾ ਸੂਟ ਹੈ ਜੀ, ਬਿਲਕੁਲ ਸੌਫਟ ਵਾਲਾ। ਤੇ ਇਹ ਵਾਲੇ ਕੋਟਨ ਦੇ ਸੂਟ ਹੈ, ਲੈਸਾਂ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਨੇ, ਡਿਜ਼ਾਈਨਰ ਸੂਟ ਬਣੇ ਹੋਏ ਨੇ। ਇਹ ਵਾਲੇ ਸੂਟ ਰਹਿਣਗੇ ਜੀ, ਔਰਗੈਂਜ਼ਾ ਦੀ ਸ਼ਰਟ, ਬਾਟਮ ਨਾਲ ਪਲੇਨ, ਨਾਲ ਦੁਪੱਟਾ ਡਿਜ਼ਾਈਨਰ ਤੇ ਕਲਰ ਆਪਸ਼ਨ ਦਿੱਤੀ ਹੋਈ ਹੈ। ਇਹ ਵਾਲੇ ਸ਼ਿਮਰ ਦੇ ਸੂਟ ਰਹਿਣਗੇ, ਨੈਕ ਦੇ ਉੱਪਰ ਬਹੁਤ ਸੋਹਣੀ ਵਰਕ ਹੈ, ਨਾਲ ਘੇਰੇ ਦੇ ਉੱਤੇ ਵਰਕ ਹੈ, ਨਾਲ ਪਲੇਨ ਬਾਟਮ, ਨਾਲ ਦੁਪੱਟਾ ਸੇਮ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ। ਇਹਦੇ ਵਿੱਚ ਵੀ ਕਲਰ ਆਪਸ਼ਨ ਨੇ। ਤੇ ਇਹ ਵਾਲਾ ਸੂਟ ਆਏਗਾ ਜੀ, ਗਲਾਸ ਔਰਗੈਂਜ਼ਾ ਦੇ ਵਿੱਚ ਫੈਬਰਿਕ ਹੈ ਇਹਦਾ। ਇਹ ਵਾਲੇ ਕੋਟਨ ਦੇ ਸੂਟ ਨੇ। ਅੱਜ ਕੱਲ੍ਹ ਲੈਸਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਬਟ ਇਹਨਾਂ ਦੇ ਉੱਪਰ ਲੈਸਾਂ ਪ੍ਰੋਪਰ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਤੇ ਪੇਮੈਂਟ ਪਹਿਲਾਂ ਹੀ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਤੇ ਤੁਸੀਂ ਸਟਿਚ ਕਰਵਾ ਕੇ ਵੀ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ ਜੀ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਆਲ ਇੰਡੀਆ ਦੇ ਵਿੱਚ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਇਹ ਵਾਲੇ ਕੋਟਨ ਦੇ ਸੂਟ ਰਹਿਣਗੇ। Thank you so Boutique style suit ਨੇ। Thank you so much.